ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਅਕਾਲ ਪੁਰਖ ਦੀ ਸ਼ਰਨ ਵਿੱਚ ਆਉਣ ਨਾਲ ਕਾਲ ਦਾ ਭੈ ਨਹੀਂ ਰਹਿੰਦਾ। ਕੁਸ਼ ਦੀਪ ਤੋਂ ਚੱਲ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਕਰੋਚ ਦੀਪ ਤੇ ਪਹੁੰਚ ਗਏ ਸਨ। ਇਸ ਦੀਪ ਤੇ ਰਹਿੰਦੇ ਸਭ ਮਨੁੱਖ ਤੇ ਇਸਤਰੀਆਂ ਬਹੁਤ ਸੁੰਦਰ ਸਨ। ਇਸ ਦੀਪ ਤੇ ਸੁੱਖ ਸਹੂਲਤ ਦੇ ਸਭ ਸਾਧਨ ਮੌਜੂਦ ਸਨ। ਇਸ ਲਈ ਜ਼ਿਆਦਾਤਰ ਲੋਕ ਵਿਸ਼ਿਆਂ ਵਿੱਚ ਗਲਤਾਨ ਰਹਿੰਦੇ ਸਨ। ਉਹ ਇਸੇ ਨੂੰ ਹੀ ਜੀਵਨ ਦਾ ਆਨੰਦ ਸਮਝੀ ਬੈਠੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਸਭ ਇਹ ਸਭ ਕੁਝ ਵੇਖਿਆ ਤਾਂ ਇਹਨਾਂ ਨੂੰ ਅਕਾਲ ਪੁਰਖ ਦਾ ਗਿਆਨ ਦੇਣ ਲਈ ਉੱਥੇ ਬਿਰਾਜਮਾਨ ਹੋ ਗਏ ਸਨ। ਕੁਝ ਲੋਕ ਗੁਰੂ ਜੀ ਦੇ ਦਰਸ਼ਨ ਕਰਨ ਲਈ ਆਏ। ਜਦ ਉਹਨਾਂ ਨੇ ਗੁਰੂ ਜੀ ਦੇ ਬਚਨ ਸਰਵਣ ਕੀਤੇ ਤਾਂ ਉਹਨਾਂ ਨੂੰ ਗੁਰੂ ਜੀ ਦੀ ਮਹਿਮਾ ਬਾਰੇ ਪਤਾ ਲੱਗ ਗਿਆ ਸੀ। ਉਹਨਾਂ ਨੇ ਅੱਗੇ ਜਾ ਕੇ ਹੋਰ ਮਨੁੱਖਾਂ ਨੂੰ ਗੁਰੂ ਜੀ ਦੀ ਮਹਿਮਾ ਬਾਰੇ ਦੱਸਿਆ ਤਾਂ ਉਹ ਲੋਕ ਵੀ ਗੁਰੂ ਜੀ ਦੇ ਬਚਨ ਸਰਵਣ ਕਰਨ ਲਈ ਆ ਗਏ ਸਨ। ਅਖੀਰ ਉੱਥੋਂ ਦੇ ਰਾਜੇ ਨੂੰ ਵੀ ਗੁਰੂ ਜੀ ਦੀ ਮਹਿਮਾ ਦਾ ਪਤਾ ਲੱਗ ਗਿਆ ਸੀ ਤਾਂ ਉਹ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ। ਰਾਜਾ ਬੜੇ ਪ੍ਰੇਮ ਅਤੇ ਸ਼ਰਧਾ ਨਾਲ ਗੁਰੂ ਜੀ ਕੋਲ ਆਇਆ ਸੀ। ਗੁਰੂ ਜੀ ਨੇ ਰਾਜੇ ਨੂੰ ਉਪਦੇਸ਼ ਕੀਤਾ ਕਿ ਸਭ ਦੇਵੀ ਦੇਵਤੇ, ਹੋਰ ਜਿੰਨੀਆਂ ਵੀ ਸ਼ਕਤੀਆਂ ਹਨ, ਸਭ ਕਾਲ ਦਾ ਖਾਜਾ ਹਨ। ਜਿਸ ਦੀ ਵੀ ਅਕਾਲ ਨੇ ਸਿਰਜਣਾ ਕੀਤੀ ਹੈ, ਉਹਨਾਂ ਸਭ ਨੂੰ ਕਾਲ ਨੇ ਖਾ ਜਾਣਾ ਹੈ। ਕਾਲ ਦੇ ਅੱਗੇ ਸਭ ਬੇਵਸ ਹਨ। ਇੱਥੇ ਕੀਤੇ ਹੋਏ ਭੋਗ ਵਿਲਾਸ ਕਿਸੇ ਕੰਮ ਨਹੀਂ ਆਉਣੇ, ਫਿਰ ਬਚਣ ਦਾ ਕੋਈ ਉਪਰਾਲਾ ਨਹੀਂ ਕੀਤਾ ਜਾ ਸਕਦਾ। ਰਾਜੇ ਨੇ ਪ੍ਰਸ਼ਨ ਕੀਤਾ ਕਿ ਸਤਿਗੁਰੂ ਜੀ, ਕਾਲ ਦੇ ਭੈ ਤੋਂ ਮੁਕਤ ਕਿਵੇਂ ਹੋਇਆ ਜਾ ਸਕਦਾ ਹੈ? ਕੀ ਕਾਲ ਤੋਂ ਉੱਪਰ ਵੀ ਕੋਈ ਸ਼ਕਤੀ ਹੈ ਜਿਸ ਦੀ ਜਿਸ ਦੇ ਸ਼ਰਨ ਵਿੱਚ ਜਾਣ ਨਾਲ ਮੌਤ ਦਾ ਭੈ ਖਤਮ ਹੋ ਜਾਵੇ? ਗੁਰੂ ਜੀ ਨੇ ਕਿਹਾ ਕਿ ਸਾਡਾ ਮੂਲ ਅਕਾਲ ਪੁਰਖ ਹੈ। ਕਾਲ ਤੋਂ ਵੀ ਉਸ ਅਕਾਲ ਵੱਡਾ ਹੈ। ਕਾਲ ਵੀ ਉਸ ਅਕਾਲ ਪੁਰਖ ਦੇ ਅਧੀਨ ਹੈ। ਉਸੇ ਅਕਾਲ ਪੁਰਖ ਨੇ ਹੀ ਸਾਡੀ ਸਿਰਜਣਾ ਕੀਤੀ ਹੈ, ਪਰ ਅਸੀਂ ਮਾਇਆ ਦੇ ਪ੍ਰਭਾਵ ਵਿੱਚ ਆ ਕੇ ਉਸ ਨੂੰ ਭੁਲਾ ਦਿੱਤਾ ਹੈ। ਇਸੇ ਲਈ ਸਾਨੂੰ ਮਨੁੱਖ ਦਾ ਦੁੱਖ, ਮੌਤ ਦਾ ਦੁੱਖ ਭੈ ਭੀਤ ਕਰਦਾ ਹੈ। ਉਸ ਅਕਾਲ ਪੁਰਖ ਦੀ ਸ਼ਰਨ ਵਿੱਚ ਪੈ ਜਾਣ ਨਾਲ, ਉਸ ਦਾ ਨਾਮ ਸਿਮਰਨ ਕਰਕੇ।
ਜਨਮ ਮਰਨ ਦਾ ਬੰਧਨ ਕੱਟਿਆ ਜਾ ਸਕਦਾ ਹੈ ਅਤੇ ਮੌਤ ਦਾ ਭੈ ਖਤਮ ਹੋ ਜਾਂਦਾ ਹੈ। ਜਿਵੇਂ ਚੱਕੀ ਵਿੱਚ ਪਏ ਸਭ ਦਾਣੇ ਪਿਸ ਜਾਂਦੇ ਹਨ, ਪਰ ਜੋ ਚੱਕੀ ਦੇ ਮੂਲ ਕਿੱਲੀ ਨਾਲ ਰਹਿ ਜਾਣ, ਉਹ ਦਾਣੇ ਪਿਸਣ ਤੋਂ ਬਚ ਜਾਂਦੇ ਹਨ। ਇਸੇ ਤਰ੍ਹਾਂ ਆਪਣੇ ਮੂਲ ਅਕਾਲ ਪੁਰਖ ਦੀ ਸ਼ਰਨ ਵਿੱਚ ਪੈਣ ਨਾਲ ਮੌਤ ਦਾ ਭੈ ਨਹੀਂ ਰਹਿੰਦਾ। ਇਸ ਲਈ ਸਾਨੂੰ ਅਕਾਲ ਪੁਰਖ ਦਾ ਸਿਮਰਨ ਕਰਨਾ ਚਾਹੀਦਾ ਹੈ। ਗੁਰੂ ਜੀ ਦੇ ਬਚਨ ਸੁਣ ਕੇ ਉੱਥੋਂ ਦੇ ਮਨੁੱਖਾਂ ਨੇ ਭੋਗ ਵਿਲਾਸ ਤਿਆਗ ਕੇ ਗੁਰੂ ਜੀ ਦੇ ਭਰੋਸੇ ਅਕਾਲ ਪੁਰਖ ਦਾ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ ਸੀ। ਉਸ ਤੋਂ ਬਾਅਦ ਕੁਝ ਸਮਾਂ ਗੁਰੂ ਜੀ ਉੱਥੇ ਰਹਿ ਕੇ ਸਤ ਸੰਗਤ ਕਰਦੇ ਰਹੇ ਅਤੇ ਫਿਰ ਅਗਲੇ ਦੀਪ ਨੂੰ ਚਲੇ ਗਏ ਸਨ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ। ਇਹ ਸਾਖੀ ਅੱਗੇ ਸ਼ੇਅਰ ਕਰਕੇ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।